ਇਲਾਹੀ ਬਾਣੀ ਦੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਵਾਏ ਸਨ ਸਮੂਹ ਪਰਿਵਾਰ ਨੇ। ਸਤਿਗੁਰੂ ਜੀ ਦੀ ਮਹਾਨ ਕਿਰਪਾ ਹੋਈ ਹੈ, ਇਸ ਵੇਲੇ ਭੋਗ ਪਏ ਉਪਰੰਤ ਢਾਡੀ ਜਥੇ ਦੀ ਸੇਵਾ ਸਤਿਗੁਰਾਂ ਆਪ ਸਿੱਖ ਸੰਗਤਾਂ ਦੇ ਦਰਸ਼ਨ ਦੀਦਾਰੇ ਕਰਨ ਦਾ ਵਡਭਾਗਾ ਸਮਾਂ ਪ੍ਰਾਪਤ ਹੋਇਆ। ਕੁਝ ਕਹਿਣ ਤੋਂ ਪਹਿਲਾਂ ਦੋਵੇਂ ਹੱਥ ਜੋੜ ਕੇ ਬੁਲਾਓ ਫਤਿਹ, ਸ਼ੀਸ਼ ਝੁਕਾ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਜਿਸ ਫਤਿਹ ਦੇ ਬੁਲਾਇਆਂ ਵਾਹਿਗੁਰੂ ਦਾ ਦੋ ਵਾਰ ਸਿਮਰਨ ਹੋ ਜਾਇਆ ਕਰਦਾ, ਇਸ ਫਤਿਹ ਦੇ ਨਾਲ ਆਪਾਂ ਸਾਂਝ ਪਾਈ ਹੈ। ਸੋ ਆਓ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਜੀ ਦੇ ਉਸ ਪਵਿੱਤਰ ਇਤਿਹਾਸ ਦੇ ਨਾਲ ਜੁੜਨਾ ਕਰੀਏ, ਜਿਸ ਇਤਿਹਾਸ ਦੇ ਵਿੱਚੋਂ ਆਪਾਂ ਨੂੰ ਇਹ ਸੇਧ ਮਿਲਦੀ ਹੈ ਕਿ ਇਨਸਾਨ ਇਸ ਜ਼ਿੰਦਗੀ ਦੇ ਵਿੱਚ ਕੀ ਹੰਢਾਉਣ ਵਾਸਤੇ ਹੈ, ਕੀ ਕੁਝ ਜ਼ਿੰਦਗੀ ਦੇ ਵਿੱਚ ਆ ਕੇ ਕਰਨਾ ਹੈ। ਧੰਨ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਜੀ ਦੇ ਆਉਣ ਤੋਂ ਪਹਿਲਾਂ, ਆਗਮਨ ਤੋਂ ਪਹਿਲਾਂ, ਜਨਮ ਲੈਣ ਤੋਂ ਪਹਿਲਾਂ, ਅਵਤਾਰ ਧਰਨ ਤੋਂ ਪਹਿਲਾਂ ਦਾ ਸਮਾਂ ਸੀ ਜੋ ਪਾਪਾਂ ਦਾ ਬੋਲਬਾਲਾ ਸੀ, ਅਤਿਆਚਾਰ ਹੋ ਰਹੇ ਸਨ, ਜ਼ੁਲਮਾਂ ਦਾ ਬਹੁਤ ਬੋਲਬਾਲਾ ਸੀ, ਗਰੀਬ ਲੋਕ ਲਤਾੜੇ ਜਾ ਰਹੇ ਸਨ। ਧਰਤੀ ਨੇ ਤਰਾਹ ਤਰਾਹ ਕੀਤੀ, ਧਰਤੀ ਤੋਂ ਪਾਪਾਂ ਦਾ ਬੋਝ ਸਹਾਰਿਆ ਨਾ ਗਿਆ। ਧਰਤੀ ਮਾਂ ਨੇ ਫਰਿਆਦ ਕੀਤੀ, ਅਕਾਲ ਪੁਰਖ ਪ੍ਰਮਾਤਮਾ ਨੇ ਉਹ ਫਰਿਆਦ ਪ੍ਰਵਾਨ ਕੀਤੀ। ਇੱਧਰ ਬੇਬੇ ਨਾਨਕੀ ਆਪਣੀ ਸਹੇਲੀਆਂ ਦੇ ਨਾਲ ਗਿੱਧੇ ਵਿੱਚ ਜਾਂਦੀ ਹੈ ਗਿੱਧਾ ਪਾਉਣ। ਸਹੇਲੀ ਦਾ ਵੀਰ ਕੁੱਛੜ ਚੁੱਕਿਆ, ਕੁੱਛੜ ਲੈ ਕੇ ਸਹੇਲੀ ਦਾ ਵੀਰ ਕਿੱਕਲੀ ਪਾਉਣ ਲੱਗੀ ਹੈ ਬੇਬੇ ਨਾਨਕੀ। ਬੇਬੇ ਨਾਨਕੀ ਦਾ ਰੁਤਬਾ ਬੇਬੇ ਨਾਨਕੀ ਨੂੰ, ਭੈਣ ਨਾਨਕੀ ਨੂੰ ਇਸ ਕਰਕੇ ਮਿਲਿਆ, ਧੰਨ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਤੋਂ 5 ਸਾਲ ਵੱਡੇ ਸਨ ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਵੱਡੀ ਭੈਣ ਨਾਨਕੀ ਨੂੰ ਬੇਬੇ ਕਹਿ ਕੇ ਸਤਿਕਾਰਦੇ ਸਨ। ਇਸ ਵਾਸਤੇ ਇਤਿਹਾਸਕਾਰਾਂ ਬੇਬੇ ਨਾਨਕੀ ਨਾਮ ਹੀ ਭੈਣ ਨਾਨਕੀ ਦਾ ਇਤਿਹਾਸ ਦੇ ਵਿੱਚ ਲਿਖ ਦਿੱਤਾ। ਬੇਬੇ ਨਾਨਕੀ ਕਰਕੇ ਅੱਜ ਸਤਿਕਾਰ ਦੇ ਨਾਲ ਚੇਤੇ ਕੀਤਾ ਜਾਂਦਾ। ਬੇਬੇ ਨਾਨਕੀ ਆ ਕੇ ਮਾਂ ਤ੍ਰਿਪਤਾ ਦੇ ਕੋਲ ਦੁਖੀ ਹਿਰਦੇ ਦੇ ਨਾਲ ਰੋਈ ਕੁਰਲਾਈ, ਮਾਂ, ਅੱਜ ਸਹੇਲੀ ਨੇ ਆਪਣਾ ਵੀਰ ਖੋਹਿਆ ਮੈਥੋਂ ਤੇ ਨਾਲ ਮਿਹਣਾ ਮਾਰਿਆ, ਨਾਨਕੀ, ਤੇਰਾ ਵੀਰ ਨਹੀਂ, ਤੂੰ ਮੇਰੇ ਵੀਰ ਨੂੰ ਨਜ਼ਰ ਲਾ ਦੇਵੇਂਗੀ। ਉਸ ਵੇਲੇ ਸਾਧ ਸੰਗਤ ਜੀਓ, ਮਾਂ ਤ੍ਰਿਪਤਾ ਨੇ ਬੇਬੇ ਨਾਨਕੀ ਨੂੰ, ਆਪਣੀ ਧੀ ਨਾਨਕੀ ਨੂੰ ਹੌਸਲਾ ਦਿੱਤਾ। ਸਿਰ ਤੇ ਪਿਆਰ ਦੇ ਕੇ ਹੌਸਲਾ ਦਿੰਦੀ ਹੋਈ ਚੰਦ ਸਤਰਾਂ ਦੇ ਵਿੱਚ ਬਚਨ ਕਹੇ ਨੇ, ਨਾਨਕੀ, ਅਕਾਲ ਪੁਰਖ ਪਰਮਾਤਮਾ ਦੇ ਘਰ ਦੇਰ ਹੈ, ਅੰਧੇਰ ਨਹੀਂ। ਜੋ ਪਰਮਾਤਮਾ ਨੂੰ ਚੰਗਾ ਲੱਗਦਾ, ਜੋ ਭਾਉਂਦਾ, ਉਹ ਪਰਮਾਤਮਾ ਕਰਦਾ ਹੈ। ਪਰਮਾਤਮਾ ਦੇ ਘਰ ਹੈ ਦੇਰ ਹੈ ਧੀਏ, ਅੰਧੇਰ ਨਹੀਂ। ਤੂੰ ਅਰਦਾਸ ਬੇਨਤੀ ਜੋਦੜੀ ਉਸ ਪਰਮਾਤਮਾ ਦੇ ਘਰ ਕਰ। ਮਾਂ ਨੇ ਹੌਸਲਾ ਦਿੱਤਾ ਧੀ ਨੂੰ। ਬੇਬੇ ਨਾਨਕੀ ਅੱਜ ਅਰਦਾਸ ਕਰਦੀ ਹੈ ਪਰਮਾਤਮਾ ਦੇ ਚਰਨਾਂ ਦੇ ਵਿੱਚ। ਕੈਸੀ ਅਰਦਾਸ ਬੇਨਤੀ ਜੋਦੜੀ ਅਨੋਖੀ ਹੋਈ। ਬੇਬੇ ਨਾਨਕੀ ਕਹਿੰਦੀ ਹੈ, ਪ੍ਰਮਾਤਮਾ, ਮੇਰਾ ਵੀਰ ਤੇ ਦੁਨੀਆ ਦਾ ਪੀਰ ਹੈ, ਐਸਾ ਆਪਣਾ ਰੂਪ ਹੈ, ਸਰੂਪ ਹੈ। ਮੇਰੀ ਮਾਂ ਤ੍ਰਿਪਤਾ ਦੀ ਕੁੱਖ ਨੂੰ ਭਾਗ ਲਾ ਕੇ ਭੇਜੋ, ਜਿਹੜਾ ਮੇਰਾ ਵੀਰ ਹੋਵੇ ਤੇ ਦੁਨੀਆ ਦਾ ਪੀਰ ਹੋਵੇ। ਅੱਜ ਦੀ ਅਰਦਾਸ ਨਿਆਰੀ ਸਾਧ ਸੰਗਤ ਜੀ ਆਪਾਂ ਕਰਦੇ ਹਾਂ। ਸਾਡੀਆਂ ਬੀਬੀਆਂ, ਭੈਣਾਂ, ਧੀਆਂ ਬੈਠੀਆਂ ਨੇ। ਆਪਾਂ ਸਾਰੇ ਇਤਿਹਾਸ ਤੋਂ ਵੀ ਜਾਣੂ ਹਾਂ ਤੇ ਸੰਸਾਰੀ ਉਦਾਹਰਨ ਦੇ ਤੌਰ ਤੇ ਤੱਕ ਲਈਏ, ਜਿਸ ਮਾਂ ਦੀ ਮਮਤਾ ਨੂੰ ਇਹ ਪੁੱਤ ਦਾ ਬੂਟਾ, ਇਸ ਬੂਟੇ ਦੀ ਛਾਂ ਨਾ ਹੋਵੇ, ਉਸ ਮਾਂ ਦੀ ਮਮਤਾ ਨੂੰ ਬੜੇ ਮਿਹਣੇ ਵੱਜਦੇ ਨੇ, ਤਾਅਨੇ ਵੱਜਦੇ ਨੇ, ਔਂਤਰੀ ਨਖੱਤਰੀ ਕਿਹਾ ਜਾਂਦਾ। ਤੇ ਉਸ ਵੇਲੇ ਸਾਧ ਸੰਗਤ ਜੀ, ਉਹ ਮਾਂ ਤ੍ਰਿਪਤਾ ਨੂੰ ਵੀ ਕਈ ਤਰ੍ਹਾਂ ਦੇ ਮਿਹਣੇ ਵੱਜਣ ਲੱਗੇ ਕਿ ਤੇਰੇ ਘਰ ਧੀ ਹੈ, ਪੁੱਤਰ ਨਹੀਂ। ਤੇ ਬੇਬੇ ਨਾਨਕੀ ਨੂੰ ਮਿਹਣੇ ਵੱਜਦੇ ਨੇ, ਤੇਰਾ ਵੀਰ ਨਹੀਂ। ਤੇ ਇਸੇ ਮਿਹਣਿਆਂ ਨੂੰ ਲੈ ਕੇ ਬੇਬੇ ਨਾਨਕੀ ਕਹਿੰਦੀ, ਪ੍ਰਮਾਤਮਾ, ਮੇਰਾ ਵੀਰ ਤੇ ਦੁਨੀਆ ਦਾ ਪੀਰ ਹੋਵੇ, ਐਸਾ ਵੀਰ ਮੈਨੂੰ ਦੇਈਂ। ਤੇ ਤੀਜੀ ਅਰਦਾਸ ਬੇਨਤੀ ਹੋਈ ਲੁਕਾਈ ਦੀ, ਦੁਖਿਆਰੇ ਲੋਕਾਂ ਦੀ। ਉਹ ਅਰਦਾਸ ਬੇਨਤੀ ਜੋਦੜੀ ਪ੍ਰਵਾਨ ਹੋਈ। ਅਕਾਲ ਪੁਰਖ ਪਰਮਾਤਮਾ ਦਾ ਰੂਪ ਧਾਰ ਕੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਆਏ, ਮਾਂ ਤ੍ਰਿਪਤਾ ਦੀ ਕੁੱਖ ਨੂੰ ਭਾਗ ਲਾਇਆ। ਮਹਿਤਾ ਕਲਿਆਣ ਦਾਸ ਪਟਵਾਰੀ ਦੇ ਘਰ ਨੂੰ ਰੁਸ਼ਨਾਇਆ। ਨਨਕਾਣਾ ਸਾਹਿਬ ਪਾਕਿਸਤਾਨ ਦੀਆਂ ਗਲੀਆਂ ਤਲਵੰਡੀ ਅੱਜ ਰੁਸ਼ਨਾਈ ਹੋਈ ਹੈ। ਤਲਵੰਡੀ ਦੀਆਂ ਗਲੀਆਂ ਨਨਕਾਣਾ ਸਾਹਿਬ ਦੀਆਂ ਦੇ ਵਿੱਚ ਕੱਖ ਵੀ ਝੂਮਦੇ ਨੇ ਖੁਸ਼ੀਆਂ ਦੇ ਵਿੱਚ, ਮਾਂ ਤ੍ਰਿਪਤਾ ਨੂੰ ਵਧਾਈਆਂ ਮਿਲਦੀਆਂ ਨੇ। ਸਮਾਂ ਆਪਣੀ ਚਾਲੇ ਚੱਲਦਾ ਗਿਆ। ਸਮਾਂ ਪਾ ਕੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਅੱਜ ਕਲਯੁਗ ਜੀਵਾਂ ਨੂੰ ਤਾਰਨ ਹਾਰੇ, ਕਲਯੁਗ ਜੀਵਾਂ ਨੂੰ ਤਾਰਨ ਵਾਸਤੇ ਆਪਣਾ ਇੱਕ ਰਬਾਬੀ ਸਾਥੀ ਚੁਣਨਾ ਚਾਹੁੰਦੇ ਹਨ, ਜਿਸ ਰਬਾਬ ਦੀਆਂ ਤਾਰਾਂ ਕਰਕੇ ਅੱਜ ਸਮੂਹ ਸਾਧ ਸੰਗਤ ਰੂਬਰੂ ਢਾਡੀ ਵਾਰਾਂ ਕੀਰਤਨ ਦੀਵਾਨ ਦੇ ਵਿੱਚ ਬੈਠ ਕੇ ਗੁਰੂ ਦੇ ਇਤਿਹਾਸ ਸਰਵਣ ਕਰਦੀਆਂ ਨੇ। ਇਹ ਮਿੱਠੀ ਤਾਰ ਦੀ ਸੁਰ ਧੰਨ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਨੇ ਮਰਦਾਨੇ ਨੂੰ ਬਖਸ਼ਿਸ਼ ਕੀਤੀ।
20 ਰੁਪਏ ਦੀ ਜੋ ਰਬਾਬ ਧੰਨ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਨੇ ਬੇਬੇ ਨਾਨਕੀ ਤੋਂ ਲੈ ਕੇ ਦਿੱਤੀ। ਇੱਕ 20 ਰੁਪਏ ਦਾ ਕੀਰਤਨ ਦਾ ਲੰਗਰ ਇਹ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਨੇ ਆਰੰਭ ਕੀਤਾ। ਦੂਜਾ ਲੰਗਰ ਹੈ ਜਿਹੜਾ ਸਾਧੂਆਂ ਨੂੰ ਲੰਗਰ ਛਕਾਇਆ, 20 ਰੁਪਏ ਦਾ ਲੰਗਰ ਲਾਇਆ। ਅੱਜ ਉਸ 20 ਰੁਪਏ ਦੀ ਵਿਆਜ ਦੇ ਲੰਗਰ ਅਤੁੱਟ ਵਰਤ ਰਹੇ ਨੇ। ਉਹ 20 ਰੁਪਏ ਦੀ FD ਉੱਥੇ ਜਮ੍ਹਾਂ ਹੈ। ਸਮਾਂ ਆਪਣੀ ਚਾਲੇ ਚੱਲਦਾ ਗਿਆ, ਪਹੁੰਚੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਆਪਣਾ ਸਾਥੀ ਨਾਲ ਰਬਾਬੀ ਚੁਣਨ ਵਾਸਤੇ ਮਾਤਾ ਲੱਖੋ ਉਰਫ ਸੁਗੋ ਦੇ ਘਰ। ਇਤਿਹਾਸ ਦੇ ਵਿੱਚ ਦੋ ਨਾਮ ਆਉਂਦੇ ਹਨ ਉਹ ਮਾਤਾ ਦੇ, ਲੱਖੋ ਉਰਫ ਸੁਗੀ। ਸੁਗੀ ਕਰਕੇ ਜ਼ਿਆਦਾ ਜਾਣਿਆ ਜਾਂਦਾ ਮਾਂ ਲੱਖੋ ਨੂੰ। ਜਿਸ ਮਾਂ ਦੇ ਘਰ ਜਦੋਂ ਵੀ ਪੁੱਤਰ ਜਨਮ ਲੈਂਦਾ ਹੈ, ਉਹ ਪੁੱਤਰ ਜਨਮ ਲੈ ਕੇ ਕੁਝ ਸਮੇਂ